ਲੁਧਿਆਣਾ ਦੇ ਜਗਰਾਉਂ ਪੁਲ ਤੇ ਟੂ ਵੀਲਰ ਤੇ ਜਾ ਰਹੇ ਇੱਕ ਵਿਅਕਤੀ ਨੂੰ ਚਾਈਨਾ ਡੋਰ ਨੇ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਵਿਅਕਤੀ ਸਿਵਲ ਹਸਪਤਾਲ ਪਹੁੰਚਿਆ ਤੇ ਵਿਅਕਤੀ ਨੇ ਆਪਣਾ ਇਲਾਜ ਕਰਵਾਇਆ। ਇਸ ਦੌਰਾਨ ਗੱਲਬਾਤ ਕਰਦਿਆਂ ਉਸਨੇ ਕਿਹਾ ਕਿ ਉਸ ਦੇ ਗਲੇ ਵਿੱਚ ਚਾਈਨਾ ਡੋਰ ਫਸ ਗਈ, ਜਿਸ ਦੇ ਚੱਲਦਿਆਂ ਉਸ ਦੇ ਕੱਟ ਦਾ ਨਿਸ਼ਾਨ ਵੱਜਿਆ ਤੇ ਉਹ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਪਹੁੰਚਿਆ। ਕਿਹਾ ਕਿ ਉਸਨੇ ਹੁਣ ਇਲਾਜ ਕਰਵਾਇਆ ਹੈ। ਇਸ ਤੋਂ ਇਲਾਵਾ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਲਗਾਤਾਰ ਚਾਈਨਾ ਡੋਰ ਵਿਕ ਰਹੀ ਹੈ, ਜਿਸ ਤੇ ਪਾਬੰਦੀ ਲਗਾਉਣ ਦੀ ਜ਼ਰੂਰਤ ਹੈ।
ਸਿਵਲ ਹਸਪੀਟਲ ਆਏ ਸੀਗੇ, ਕੀ ਹੋਇਆ, ਕੀ ਗੱਲ ਹੋਈ ਹੈ?
ਭਾਜੀ, ਮੈਂ ਜਗਰਾਉਂ ਪੁਲ ਤੋਂ ਆ ਰਿਹਾ ਸੀ, ਦੁਗਰੀ ਜਾ ਰਿਹਾ ਸੀ ਘਰ ਵਾਲੀ ਸਾਈਡ। ਇੱਕਦਮ ਡੋਰ ਅੱਗੇ ਆ ਗਈ, ਪੂਰੀ ਮੇਰੇ ਗਲੇ 'ਤੇ ਲਿਪਟ ਗਈ ਔਰ ਇੰਨੀ ਹਾਰਡ ਸੀ ਕਿ ਤੋੜਨੀ ਮੁਸ਼ਕਲ ਹੋ ਗਈ।
ਹਾਂ। ਅੱਛਾ ਜੀ। ਅੱਛਾ ਜੀ।
ਬਸ ਬੜੀ ਮੁਸ਼ਕਿਲ ਨਾਲ ਬਾਈਕ ਕੰਟਰੋਲ ਹੋਇਆ ਅਤੇ ਬਲੱਡ ਨਿਕਲਿਆ ਕਾਫੀ।
ਹਾਂ।
ਹੁਣ ਸਿਵਲ ਹੋਸਪਿਟਲ ਤੋਂ ਫਸਟ ਏਡ ਲਈ ਹੈ ਅਤੇ ਠੀਕ ਹੈ ਜੀ ਹੁਣ।
ਅੱਛਾ ਜੀ। ਕੀ ਨਾਮ ਕੀ ਹੈ ਤੁਹਾਡਾ?
ਮੈਂ ਸੁਖਦੇਵ ਸਿੰਘ ਜੀ।
ਅੱਛਾ ਜੀ, ਅਤੇ ਤੁਹਾਡੇ ਨਾਲ ਕੌਣ ਸੀਗਾ?
ਮੇਰੀ ਬੇਟੀ ਹੈ ਜੀ।
ਅੱਛਾ, ਬੇਟੀ ਸੀ। ਟੂ ਵੀਲਰ 'ਤੇ ਸੀਗੇ?
ਹਾਂਜੀ ਹਾਂਜੀ ਹਾਂਜੀ।
ਟੂ ਵੀਲਰ 'ਤੇ ਸੀਗੇ?
ਮੈਂ ਟੂ ਵੀਲਰ 'ਤੇ ਬਾਈਕ 'ਤੇ ਸੀ ਜੀ, ਬੇਟੀ ਪਿੱਛੇ ਬੈਠੀ ਸੀ।
ਅੱਛਾ ਜੀ, ਉਹ ਅੱਛਾ, ਬੇਟੀ ਦੇ ਤਾਂ ਨਹੀਂ ਲੱਗੀ ਸੱਟ?
ਨਹੀਂ, ਬੇਟੀ ਦੇ ਨਹੀਂ ਲੱਗੀ ਜੀ, ਮੇਰੇ ਹੀ ਲੱਗੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੋਬ ਕਰਦਾ ਜੀ ਜਲੰਧਰ 'ਚ।
ਜੋਬ ਕਰਦੇ।
ਜੀ ਜੀ।
ਕਿਤੇ ਇਹ ਤਾਂ ਨਹੀਂ ਹੋਇਆ ਸੀ ਜਦੋਂ ਡੋਰ ਫਸੀ ਅਚਾਨਕ ਨੀਚੇ ਗਿਰ ਗਏ, ਕੁਛ ਬਚਾਅ ਹੋ ਗਿਆ ਸੀ?
ਨਹੀਂ, ਉਹ ਬਚਾਅ ਹੋ ਗਿਆ ਜੀ। ਇੱਕ ਵਾਰੀ ਸਲਿੱਪ ਤਾਂ ਹੋ ਗਿਆ ਸੀ, ਪਰ ਥੋੜ੍ਹਾ ਬਚਾਅ ਹੋ ਗਿਆ ਜੀ ਇੱਕਦਮ।
ਹਾਂ। ਅੱਛਾ ਜੀ, ਇਹ ਕਿੱਥੇ ਕਰਕੇ ਹੋਇਆ ਸੀ ਜਗਰਾਉਂ ਪੁਲ?
ਹਾਂ, ਇਹ ਜਗਰਾਉਂ ਪੁਲ ਜੀ, ਉੱਪਰ ਜੀ ਪੁਲ ਤੋਂ ਲਾਈਟਾਂ ਤੋਂ ਥੋੜ੍ਹੀ ਜਿਹੀ ਪਿੱਛੇ।
ਅੱਛਾ ਜੀ। ਅੱਛਾ।
ਕੀ ਲੱਗਦਾ ਤਾਂ ਡੋਰਾਂ 'ਤੇ ਬੈਨ ਸਰਕਾਰ ਕਹਿੰਦੀ ਹੈ?
ਬਿਲਕੁਲ ਹੋਣਾ ਚਾਹੀਦਾ ਜੀ, ਬੈਨ ਹੋਣਾ ਚਾਹੀਦਾ। ਉਹ ਤਾਂ ਚਲੋ ਇੱਕ ਪਰਮਾਤਮਾ ਵੱਲੋਂ ਸੀ ਕਿ ਬਚਾਅ ਹੋ ਗਿਆ।
ਪੁਲਿਸ ਵੱਲੋਂ ਪੁਲਿਸ ਵੱਲੋਂ ਇੰਨੀ ਸਖਤੀ ਕੀਤੀ ਗਈ, ਇੰਨੇ ਪਰਚੇ ਦਿੱਤੇ ਗਏ ਪੂਰੇ ਪੰਜਾਬ ਦੇ ਵਿੱਚ, ਫਿਰ ਕਿਤੇ ਨਾ ਕਿਤੇ ਇੱਦਾਂ ਦੀਆਂ ਚੀਜ਼ਾਂ ਲੋਕ ਵੇਚ ਰਹੇ ਆ ਅਤੇ ਲੋਕ ਉਡਾ ਰਹੇ ਆ।
ਜੀ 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 ਬਿਲਕੁਲ ਜੀ, ਵੇਚਣ ਵਾਲਿਆਂ ਦੀ ਵੀ ਹੈ ਔਰ ਉਡਾਣ ਵਾਲਿਆਂ ਦੀ ਵੀ, ਸਭ ਦੀ ਗਲਤੀ ਹੈ।
ਹੂੰ। ਕਿਵੇਂ ਦੇਖਦੇ ਹੋ, ਹਰ ਟਾਈਮ ਇੱਦਾਂ ਦੇ ਹਾਦਸੇ ਹੁੰਦੇ, ਕਈ ਲੋਕ ਇੱਦਾਂ ਦੇ ਜਿਨ੍ਹਾਂ ਦੀ ਜਾਨ ਵੀ ਚਲ ਗਈ ਇਸ ਚੀਜ਼ ਨੂੰ ਲੈ ਕੇ।
ਦੇਖੋ, ਜਿੰਨੀ ਕੁ ਮੈਂ ਸਮਝਦਾ ਉਡਾਣ ਵਾਲੇ ਜ਼ਿੰਮੇਵਾਰ ਹੈ, ਵੇਚਣ ਵਾਲੇ ਜ਼ਿੰਮੇਵਾਰ ਹੈ। ਕਿਉਂ ਨਹੀਂ ਗੌਰਮੈਂਟ ਇੱਦਾਂ ਦੀ ਕੰਪਨੀਆਂ 'ਤੇ ਬੈਨ ਲਗਾ ਦਿੰਦੀ ਜਿਹੜੀਆਂ ਬਣਾਉਂਦੀਆਂ?
ਹੂੰ।
ਜੇ ਇੱਕ ਚੀਜ਼ ਬਣੂਗੀ ਨਹੀਂ ਤਾਂ ਵਿਕੂਗੀ ਕਿੱਦਾਂ?
ਹੂੰ।
ਜੇ ਵਿਕੂਗੀ ਨਹੀਂ ਤਾਂ ਉਡਾਊਗਾ ਕੋਈ ਕਿੱਦਾਂ?
ਹੂੰ। ਹੂੰ।
ਸੋ ਮੋਸਟਲੀ ਕਿ ਕਿਤੇ ਨਾ ਕਿਤੇ ਸਰਕਾਰਾਂ ਵੀ ਜ਼ਿੰਮੇਵਾਰ ਨੇ ਇਸ ਚੀਜ਼ ਲਈ।
ਹੂੰ ਅਤੇ ਹੁਣ ਜਦੋਂ ਤੁ ਤੁਹਾਡੇ ਗਰਦਨ 'ਚ ਡੋਰ ਫਸੀ ਅਤੇ ਕੋਈ ਪਿੱਛੋਂ ਕੋਈ ਵਾਹੀਕਲ ਆ ਰਿਹਾ ਸੀਗਾ, ਕੋਈ ਐਕਸੀਡੈਂਟ ਦਾ ਤਾਂ ਨਹੀਂ ਕਾਰਨ ਬਣਿਆ ਕੁਛ?
ਜੀ। ਖੈਰ, ਸ਼ਾਇਦ ਰਸ਼ ਘੱਟ ਸੀ, ਨਹੀਂ ਤਾਂ ਅਮੂਮਨ ਬਹੁਤ ਰਸ਼ ਹੁੰਦਾ ਸੰਡੇ ਕਰਕੇ, ਉੱਥੇ ਰਸ਼ ਵੀ ਨਹੀਂ ਸੀ ਅਤੇ ਇੱਕ ਸਰਦਾਰ ਜੀ ਨਾਲ ਸੀ, ਫਿਰ ਉਹਨਾਂ ਨੇ ਕਾਫੀ ਹੈਲਪ ਕੀਤੀ, ਨਾਲ ਨਾਲ ਬਾਈਕ ਰੱਖਿਆ।
ਹੂੰ।
ਕੋਈ ਇੱਕਦਮ ਹਨੇਰਾ ਆ ਗਿਆ ਮੇਰੀ ਅੱਖਾਂ ਅੱਗੇ, ਤਾਂ ਬੇਟੀ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਸਰ ਨਾਲ ਨਾਲ ਰਹਿਣਾ, ਅਤੇ ਸੰਡੇ ਕਰਕੇ ਕੋਈ ਡਾਕਟਰ ਵੀ ਨਹੀਂ ਮਿਲਿਆ।
ਹੂੰ। ਹੂੰ। ਹਾਂ ਹਾਂ।
ਫਿਰ ਅਸੀਂ ਸਿੱਧਾ ਸਿਵਲ ਹੋਸਪਿਟਲ ਆਏ ਅਤੇ ਈਵਨ ਬਾਹਰ ਸਾਨੂੰ ਰੋਕਿਆ ਗਿਆ ਜੀ, ਉਹ ਪਰਚੀ ਕਟਾਓ ਜੀ, ਆਹ ਕਰੋ ਜੀ।
ਅੱਛਾ ਜੀ।
ਮੈਂ ਕਿਹਾ ਯਾਰ, ਮੇਰੇ ਚੋਟ ਲੱਗੀ ਹੈ।
ਹਾਂ। ਹਾਂ ਹਾਂ ਹਾਂ।
ਅਤੇ ਫਿਰ ਅਸੀਂ ਅੱਗੇ ਅੰਦਰ ਤੱਕ ਆ ਗਏ ਅਤੇ ਚਲੋ ਠੀਕ ਅਟੈਂਡ ਕੀਤਾ ਹੋਸਪਿਟਲ ਵਾਲਿਆਂ ਨੇ ਅਤੇ ਠੀਕ ਰਿਹਾ ਜੀ।
ਅੱਛਾ ਜੀ। ਅਤੇ ਟਾਂਕੇ ਲੱਗੇ ਜੀ ਤੁਹਾਡੇ?
ਨਹੀਂ, ਸਟਿਚਿਸ ਤਾਂ ਨਹੀਂ ਲੱਗੇ ਜੀ, ਸਟਿਚਿਸ ਦਾ ਬਚਾ ਰਿਹਾ ਕਿਉਂਕਿ ਕੋਈ ਨਾੜ ਨਹੀਂ ਕੱਟੀ ਗਈ, ਕਿਉਂਕਿ ਗਲੇ ਦਾ ਮਾਮਲਾ ਸੀ, ਕੋਈ ਵੇਨ ਕੱਟੀ ਜਾਂਦੀ ਤਾਂ ਬਹੁਤ ਦਿੱਕਤ ਹੋ ਜਾਣੀ ਸੀ।
ਹਾਂ। ਅੱਛਾ ਜੀ। ਹਾਂ ਹਾਂ। ਹਾਂ, ਅਤੇ ਘਰੋਂ ਨਿਕਲਦੇ ਸੋਚਿਆ ਨਹੀਂ ਸੀਗਾ ਕਿ ਮੇਰੇ ਨਾਲ ਇੱਦਾਂ ਹਾਦਸਾ ਵਾਪਰ ਜੂਗਾ?
ਅਤੇ ਬਿਲਕੁਲ ਨਹੀਂ ਸੋਚਿਆ ਜੀ, ਬਿਲਕੁਲ ਨਹੀਂ ਸੋਚਿਆ। ਮੈਂ ਦੁੱਗਰੀ ਤੋਂ ਆਇਆ, ਕੋਈ ਇੱਦਾਂ ਨਹੀਂ ਸੋਚਿਆ ਥੋੜ੍ਹਾ
ਹੂੰ। ਹਾਂ।
ਜਾ ਕਿੱਥੇ ਰਹੇ ਸੀ?
ਹੁੰਦਾ।
ਹੂੰ, ਜਾਣਾ ਕਿੱਥੇ?
ਮੈਂ ਇੱਥੋਂ ਆਇਆ ਸੀ ਜੀ, ਬਾਈਪਾਸ ਤੋਂ ਕਿਸੇ ਕੰਮ ਗਿਆ ਸੀ, ਵਾਪਿਸ ਜਾ ਰਿਹਾ ਸੀ ਘਰ।
ਘਰੇ ਜਾ ਰਹੇ ਸੀ।
ਹਾਂਜੀ।